ਲਾਈਟਾਂ ਤੁਹਾਡੀਆਂ ਬੰਦ ਆ। ਨਿਕਲ ਕੇ ਦੇਖੋ, ਲਾਈਟ ਹੁਣ ਫਾਗ ਲਾਈਟ ਜਗੀ ਆ ਤੁਹਾਡੀ।
ਫੌਗ ਲਾਈਟ।
ਲਾਈਟ ਬਿਲਕੁਲ ਉਹ ਤੁਹਾਡੀ ਬੰਦ ਆ। ਇੰਨਾ ਧੁੰਦ ਕਾਫੀ ਆ।
ਹਾਂਜੀ।
ਇਸ ਕਰਕੇ ਇਹਨੂੰ ਜਗਾ ਕੇ ਜਦੋਂ ਵੀ ਜਾਣਾ ਵਾ, ਜਗਾ ਕੇ ਜਾਣਾ।
ਜ਼ਰੂਰ ਸਰ। ਤੁਸੀਂ ਆਖਾ ਝੂਠ ਬੋਲਦੇ, ਉਹ ਫੌਗ ਲਾਈਟ, ਉਹ ਮੈਂ ਨਾ ਉਹ
ਚਲ ਕੋਈ ਗੱਲ ਨਹੀਂ, ਹੁਣ ਜਿਹੜਾ ਮਤਲਬ ਇਹ ਆ ਵੀ ਲਾਈਟ ਜਗਾ ਕੇ ਆਪਾਂ ਚੱਲਣਾ।
ਅੱਛਾ ਜੀ।
ਓਕੇ।
ਮੱਕਾ ਦਾ ਵੀ ਉੱਪਰ ਲਾ ਕੇ ਰੱਖੋ ਸਾਡੇ ਚਾਲੂ।
ਆ ਜਾਓ, ਬਾਹਰ ਨੂੰ ਆ ਜਾਓ।
ਆ ਪੱਟੀ ਲੱਗ ਗਈ।
ਪੱਟੀ ਲਾਗੋਂ ਆਪਾਂ ਆ ਰਹੇ ਆ, ਲਾਈਟਾਂ ਤੁਹਾਡੀਆਂ ਬੰਦ ਆ।
ਲਾਈਟਾਂ, ਫੌਗ ਲਾਈਟ।
ਨਹੀਂ ਜੀ, ਦੇਖੋ ਬਾਹਰ ਨਿਕਲ ਕੇ ਦੇਖੋ, ਲਾਈਟ ਹੁਣ ਫਾਗ ਲਾਈਟ ਜਗੀ ਆ ਤੁਹਾਡੀ।
ਫੌਗ ਲਾਈਟ।
ਲਾਈਟ ਬਿਲਕੁਲ ਉਹ ਤੁਹਾਡੀ ਬੰਦ ਆ। ਇੰਨਾ ਦੇਖੋ ਹਾਈਵੇ ਤੇ ਚੱਲਦੇ ਹੋ ਤੇ।
ਹਾਂਜੀ।
ਤੁਹਾਡੇ ਭਲੇ ਵਾਸਤੇ ਹੈ।
ਹਾਂਜੀ, ਹਾਂਜੀ।
ਧੁੰਦ ਕਾਫੀ ਆ।
ਹਾਂਜੀ।
ਇਸ ਕਰਕੇ ਇਹਨੂੰ ਜਗਾ ਕੇ ਜਦੋਂ ਵੀ ਜਾਣਾ ਵਾ, ਜਗਾ ਕੇ ਜਾਣਾ।
ਜ਼ਰੂਰ ਸਰ। ਸਰ, ਮੈਂ ਨਾ ਇਹ ਤੁਸੀਂ ਆਖਾ ਝੂਠ ਬੋਲਦੇ, ਉਹ ਫੌਗ ਲਾਈਟ, ਉਹ ਮੈਂ ਨਾ ਉਹ
ਚਲ ਕੋਈ ਗੱਲ ਨਹੀਂ, ਹੁਣ ਜਿਹੜਾ ਮਤਲਬ ਇਹ ਆ ਵੀ ਲਾਈਟ ਜਗਾ ਕੇ ਆਪਾਂ ਚੱਲਣਾ।
ਅੱਛਾ ਜੀ।
ਓਕੇ।
ਓਕੇ।
ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਤੇ ਡੀਐਸਪੀ ਸਾਹਿਬ ਟ੍ਰੈਫਿਕ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਵੀ ਮਤਲਬ ਵਹੀਕਲਾਂ ਤੇ ਚਲਾਨਾਂ ਤੇ ਜਾ ਰਹੇ ਆ, ਉਹਨਾਂ ਨੂੰ ਹਦਾਇਤ ਕੀਤੀ ਗਈ ਆ ਵੀ ਆਪੋ ਆਪਣੀਆਂ ਲਾਈਟਾਂ ਜਗਾ ਕੇ ਤੇ ਮੋਟਰਸਾਈਕਲ ਵਾਲੇ ਹੈਲਮਟ ਪਾ ਕੇ, ਇਹ ਜ਼ਰੂਰੀ ਆ ਵੀ ਇਹਨੂੰ ਜ਼ਰੂਰ ਫਾਲੋ ਕਰਨ।
ਤੇ ਜੇ ਕੋਈ ਸਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਸਹੀ ਤਰੀਕੇ ਨਾਲ ਕਰਦਾ ਤਾਂ?
ਫਿਰ ਉਹ 'ਤੇ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਊਗੀ।
ਤਾਂ ਹੁਣ ਤੱਕ ਸਰ ਕਿੰਨੇ ਲੋਕਾਂ ਨੂੰ ਜਿਹੜਾ ਅਵੇਅਰ ਕੀਤਾ ਗਿਆ ਤੁਹਾਡੇ ਵੱਲੋਂ?
ਕਾਫੀ ਲੋਕਾਂ ਨੂੰ ਡੱਕ ਕੇ ਜਿਹੜਾ ਉਹ ਅਵੇਅਰ ਕੀਤਾ ਜਾਂਦਾ ਵਾ। ਐਕਸੀਡੈਂਟ ਕਾਫੀ ਹੋ ਰਹੇ ਆ ਧੁੰਦ ਜ਼ਿਆਦਾ ਪੈਣ ਕਾਰਨ। ਉਹਨਾਂ ਸਾਰਿਆਂ ਨੂੰ ਡੱਕ ਕੇ ਤਕਰੀਬਨ ਹੀ ਅਵੇਅਰ ਕੀਤਾ ਜਾਂਦਾ ਵਾ ਵੀ ਵੱਧ ਤੋਂ ਵੱਧ ਜਿਹੜੀ ਆ ਲਾਈਟ ਦੀ ਇਸਤੇਮਾਲ ਕਰਨ।
ਕੀ ਮੈਸੇਜ ਦੇਣਾ ਚਾਹੋਗੇ?
ਸਾਰੇ ਹੀ ਜਿਹੜੇ ਵੀ ਵਹੀਕਲ ਚਲਾ ਰਹੇ ਆ, ਇਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਲਾਈਟਾਂ ਦੀ ਵੱਧ ਤੋਂ ਵੱਧ ਵਰਤੋਂ ਕਰਨ ਤੇ ਜਿਹੜੇ ਮੋਟਰਸਾਈਕਲ ਤੇ ਉਹ ਜਿਨ੍ਹਾਂ ਨੂੰ ਹੈਲਮਟ, ਜਿਨ੍ਹਾਂ ਪੱਗ ਬੱਧੀ ਉਹ ਤਾਂ ਠੀਕ ਆ, ਜਿਨ੍ਹਾਂ ਮੁੰਨੇ ਉਹ ਹੈਲਮਟ ਦੀ ਜ਼ਰੂਰ ਵਰਤੋਂ ਕਰਨ।
ਮੈਨੂੰ ਕਹਿਣਾ ਬਹੁਤ ਵਧੀਆ ਕਿ ਮੈਂ ਲੰਘ ਰਿਹਾ ਸੀ ਤੇ ਅਚਾਨਕ ਮੈਨੂੰ ਇਸ ਨਾਕੇ ਤੋਂ ਇੱਕ ਵਧੀਆ ਮੈਸੇਜ ਮਿਲਿਆ, ਜਿਹੜਾ ਕਿ ਪੰਜਾਬ ਪੁਲਿਸ ਦਾ ਉਪਰਾਲਾ ਕਿ ਲੋਕਾਂ ਨੂੰ ਅਵੇਅਰ ਕਰ ਰਿਹਾ, ਲਾਈਟਾਂ ਜਿਹੜੀਆਂ ਧੁੰਦ ਵਿੱਚ ਸਲੋ ਆਉਣਾ ਔਰ ਲਾਈਟਾਂ ਦਾ ਪ੍ਰਯੋਗ ਕਰਨਾ, ਔਰ ਨਾਲ ਦੀ ਨਾਲ ਲੋਕਾਂ ਨੂੰ ਅਵੇਅਰ ਕਰ ਰਿਹਾ ਕਿ ਤੁਸੀਂ ਇਹਨਾਂ ਜਿਹੜੇ ਐਕਸੀਡੈਂਟ ਦੁਰਘਟਨਾ ਤੋਂ ਸਿਰਫ ਇੱਕ ਉਪਰਾਲੇ ਨਾਲ ਬਚ ਸਕਦੇ ਹੋ। ਮੈਨੂੰ ਇਹਨਾਂ ਦਾ ਜਿਹੜਾ ਕਾਰਜ ਆ ਬਹੁਤ ਵਧੀਆ ਲੱਗਾ, ਬਹੁਤ ਸ਼ਲਾਘਾਯੋਗ ਆ ਇਹਨਾਂ ਦਾ ਜੋ ਵੀ ਟ੍ਰੈਫਿਕ ਰੂਲ ਪਬਲਿਕ ਨੂੰ ਸਮਝਾ ਰਹੇ ਆ, ਤੇ ਮੇਰੀ ਗੁਜ਼ਾਰਿਸ਼ ਹੈ ਕਿ ਪਬਲਿਕ ਇੱਥੇ ਗੌਰ ਕਰੇ।
ਤਾਂ ਜਿਸ ਤਰ੍ਹਾਂ ਰੇਡੀਅਮ ਟੇਪ ਵੀ ਲਗਾਈ ਜਾ ਰਹੀ ਹੈ ਇਹਨਾਂ ਵੱਲੋਂ ਤਾਂ?
ਹਾਂਜੀ, ਰੇਡੀਅਮ ਟੇਪ ਲਗਾ ਰਹੇ ਆ ਵੀ ਉਹ ਵੇਖੋ, ਕਈਆਂ ਕਈਆਂ ਦੀ ਫੁਰਸਤ ਨਹੀਂ ਹੁੰਦੀ ਤੇ ਉਹ ਵੀ ਨਾਲ ਦੀ ਨਾਲ ਪਬਲਿਕ ਨੂੰ ਲਗਾ ਕੇ ਇੱਕ ਸਹੂਲਤ ਦੇ ਰਹੇ ਆ।
ਤੇ ਕਿੱਦਾਂ ਦਾ ਲੱਗਿਆ ਪੰਜਾਬ ਪੁਲਿਸ ਦਾ ਕੰਮ ਫਿਰ ਅੱਜ ਦਾ?
ਬਹੁਤ ਵਧੀਆ ਜੀ, ਬਹੁਤ ਸ਼ਲਾਘਾਯੋਗ ਆ ਜੀ, ਤੇ ਪਬਲਿਕ ਨੂੰ ਚਾਹੀਦਾ ਵੀ ਇਹਨਾਂ ਦੇ ਸ਼ਲਾਘਾਯੋਗ ਵਰਕ ਤੇ ਅਸਰ ਕਰਨ।
ਜਿਸ ਤਰ੍ਹਾਂ ਕਿਤੇ ਨਾ ਕਿਤੇ ਉਹ ਲੋਕ ਕਹਿੰਦੇ ਨੇ ਵੀ ਨਾਕਾ ਲੱਗਾ ਯਾਰ, ਤੰਗ ਕਰਨਗੇ, ਤੇ ਅੱਜ ਵੱਡਾ ਜਿਹੜਾ ਵਧੀਆ ਮੈਸੇਜ ਦਿੱਤਾ ਜਾ ਰਿਹਾ, ਕੀ ਕਹਿੰਦੇ?
ਵੇਖੋ ਜੀ, ਜਿਹੜੇ ਡਰਦੇ ਆ ਨਾ, ਉਹ ਇੱਕ ਉਹਨਾਂ ਦੀ ਆਪਣੀ ਮਿਸਟੇਕਸ ਆ, ਗਲਤੀ ਆਪਣੀ। ਇਹ ਸਾਰੇ ਪਰਸਨ ਇੱਕੋ ਜਿਹੇ ਨਹੀਂ, ਬਹੁਤ ਵਧੀਆ ਪਰਸਨ ਆ ਜਿਹੜੇ ਕਿ ਰਿਸਪੈਕਟ ਨਾਲ ਬੁਲਾਉਂਦੇ ਆ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਫਿਰ?
ਬਹੁਤ ਵਧੀਆ ਜੀ, ਗੁੱਡ ਆ, ਸਲੂਟ ਆ ਜੀ ਇਹਨਾਂ ਨੂੰ।